ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ ਉੱਨੀ ਸੌ ਛਿਆਹਠ ਵਿੱਚ ਡਾਕਟਰ ਸੂਰਿਆਕਾਂਤ ਸ਼ੋਰੀ ਸਾਡੇ ਗੁਆਂਢ ਦੇ ਵਿੱਚ ਆਏ। ਇੰਨਾ ਲੰਬਾ ਸਮਾਂ ਜਿਹੜਾ ਕੋਈ ਸੱਠ ਸਾਲ ਦੇ ਕਰੀਬ ਹੋ ਗਿਆ, ਸਾਡਾ ਗੁਆਂਢ ਚੱਲਿਆ। ਦੁਨੀਆ ਦੇ ਵਿੱਚ ਜੇ ਵੇਦਾਂ ਦੀ ਗੱਲ ਕਰੀਏ, ਯਜੁਰਵੇਦ ਦੀ ਗੱਲ ਕਰੀਏ, ਸਾਮਵੇਦ ਦੀ ਗੱਲ ਕਰੀਏ ਤਾਂ ਦੁੱਖ ਜ਼ਿਆਦਾ ਨੇ, ਸੁੱਖ ਬਹੁਤ ਥੋੜ੍ਹੇ। ਪਰੰਤੂ ਦੁੱਖ ਤੇ ਸੁੱਖ ਦੇ ਵਿੱਚ ਚਿਹਰੇ ਤੇ ਮੁਸਕਰਾਹਟ ਲਿਆਉਣਾ, ਖਿਝਣਾ ਨਾ, ਕਿਸੇ ਨਾਲ ਗੁੱਸੇ ਨਾ ਹੋਣਾ, ਇਹ ਬਹੁਤ ਘੱਟ ਨੂੰ ਵਿਰਸੇ ਵਿੱਚ ਮਿਲਦਾ ਹੈ। ਔਰ ਮੈਂ ਸਮਝਦਾ ਹਾਂ ਕਿ ਇੱਕ ਚਮਤਕਾਰ ਹੁੰਦਾ ਹੈ ਜਿਹੜਾ ਆਪਣੇ ਸੁਭਾਅ ਤੇ ਇੰਨਾ ਵੱਡਾ ਕਾਬੂ ਕਰ ਲਏ, ਆਪਣੇ ਮਨ ਨੂੰ ਜਿੱਤ ਲਵੇ, ਮਨ ਜੀਤੇ ਜਗ ਜੀਤ। ਤੇ ਮੈਨੂੰ ਯਾਦ ਹੈ ਕਿ ਜਦੋਂ ਅੰਤਮ ਸਮਾਂ ਸੀ ਕੇ ਪੀ ਐਸ ਗਿੱਲ ਦਾ, ਮੈਂ ਅੰਤਮ ਸਮੇਂ ਦੇ ਵਿੱਚ ਲਗਭਗ ਸਭ ਨੂੰ ਮਿਲਦਾ ਰਿਹਾ। ਮੇਰੀ ਇਹ ਆਦਤ ਹੈ ਸ਼ੁਰੂ ਤੋਂ। ਜਦੋਂ ਮੈਂ ਗਿਆ ਤਾਂ ਉਹ ਮੈਨੂੰ ਕਹਿਣ ਲੱਗੇ ਕਿ ਮੈਂ ਤੁਹਾਨੂੰ ਖੜਾ ਹੋ ਕੇ ਮਿਲਦਾ ਸੀ, ਅੱਜ ਮੇਰੇ ਤੋਂ ਖੜਾ ਨਹੀਂ ਹੋਇਆ ਜਾਂਦਾ। ਮੈਂ ਕਿਹਾ ਫਿਰ ਸੁਭਾਅ ਬਦਲ ਲਿਆ? ਕਹਿੰਦੇ ਮੈਂ ਤਾਂ ਨਹੀਂ ਬਦਲਿਆ, ਪਰ ਰੱਬ ਨੇ ਬਦਲਤਾ। ਮੈਂ ਕਿਹਾ ਪੀਣੀ ਛੱਡਤੀ? ਕਹਿੰਦੇ ਰੱਬ ਨੇ ਛਡਾਤੀ। ਇਹ ਗੱਲਾਂ ਜਿਹੜੀਆਂ ਹੁੰਦੀਆਂ ਰੱਬ ਨੇ ਛਡਾਤੀ, ਉਹਨਾਂ ਨੇ ਰੱਬ ਦੇ ਛਡਾਉਣ ਤੋਂ ਪਹਿਲਾਂ ਸਭ ਕੁਝ ਆਪ ਹੀ ਛੱਡਿਆ ਹੋਇਆ ਸੀ। ਡਾਕਟਰ ਸੂਰਿਆਕਾਂਤ ਸ਼ੋਰੀ ਨੇ। ਮਹੰਤ ਰਾਮ ਪ੍ਰਕਾਸ਼ ਦਾਸ ਮੇਰੇ ਬੜੇ ਮਿੱਤਰ ਸੀ, ਰਾਮ ਮੰਦਰ ਨਿਰਮਾਣ ਕਮੇਟੀ ਦੇ ਉਹ ਚੇਅਰਮੈਨ ਸੀ। ਮੈਨੂੰ ਉਹਨਾਂ ਦੇ ਬਿਮਾਰ ਹੋਣ ਬਾਰੇ ਪਤਾ ਲੱਗਿਆ। ਮੈਂ ਅਯੋਧਿਆ ਵਿੱਚ ਰਾਮ ਨਿਰਮਾਣ ਵਾਲੀ ਸਥਾਨ ਤੇ ਸੀਤਾ ਕੁਟੀਆ ਸਿੱਧਾ ਉੱਥੇ ਪਹੁੰਚਿਆ। ਉਹਦੇ ਨਾਲ ਦੇ ਕਮਰੇ ਦੇ ਵਿੱਚ ਮਹੰਤ ਜੀ ਰਹਿੰਦੇ ਸਨ। ਮੈਨੂੰ ਕਹਿੰਦੇ ਉੱਥੇ ਪਹਿਰਾ ਬੜਾ ਸੀ ਤੇ ਕਹਿੰਦੇ ਸਰਦਾਰ ਜੀ ਗੱਲ ਇਹ ਹੈ ਵੀ ਡਾਕਟਰ ਨੇ ਕਿਹਾ ਵੀ ਕਿਸੇ ਨੂੰ ਨਹੀਂ ਮਿਲਣਾ, ਪਰ ਤੁਹਾਡਾ ਕਾਰਡ ਅਸੀਂ ਅੰਦਰ ਲੈ ਜਾਂਦੇ ਹਾਂ। ਜਦੋਂ ਉਹ ਕਾਰਡ ਅੰਦਰ ਲੈ ਕੇ ਗਏ, ਉਹ ਕਹਿੰਦੇ ਮਹੰਤ ਜੀ ਤਾਂ ਆਪ ਤਿਆਰ ਹੋ ਗਏ ਸੀ ਵੀ ਕਿਸੇ ਤਰੀਕੇ ਨਾਲ ਉਹਨਾਂ ਨੂੰ ਇੱਥੇ ਲਿਆਓ। ਤੇ ਜਦੋਂ ਮੈਂ ਮਿਲਿਆ ਉਦੋਂ ਉਹਨਾਂ ਨੂੰ ਇਹੀ ਪ੍ਰਸ਼ਨ ਪੁੱਛਿਆ, ਮੈਂ ਕਿਹਾ ਮਹੰਤ ਜੀ ਸੁਭਾਅ 'ਚ ਕੋਈ ਤਬਦੀਲੀ ਆਈ ਹੈ?
ਤੇ ਉਹ ਕਹਿੰਦੇ ਬਈ ਮੈਂ ਤਾਂ ਠੀਕ ਹੈ ਕੋਈ ਤਬਦੀਲੀ ਨਹੀਂ ਲਿਆਂਦੀ, ਪਰੰਤੂ ਪਰਮਾਤਮਾ ਨੇ ਲਿਆਂਦੀ। ਇਹੀ ਗੱਲ ਅਸ਼ੋਕ ਸਿੰਘਲ ਮੇਰੇ ਮਿੱਤਰ ਸੀ ਵਿਸ਼ਵ ਹਿੰਦੂ ਪ੍ਰੀਸ਼ਦ ਦੇ, ਆਚਾਰੀਆ ਗਿਰੀਰਾਜ ਕਿਸ਼ੋਰ ਸੀ ਜਨਰਲ ਸੈਕਟਰੀ ਵਿਸ਼ਵ ਹਿੰਦੂ ਪ੍ਰੀਸ਼ਦ ਦੇ, ਮੇਰੇ ਬੜੇ ਦੋਸਤ ਸੀ। ਇੰਦਰ ਕੁਮਾਰ ਗੁਜਰਾਲ ਮੇਰੇ ਨਾਲ ਐਮਪੀ ਸੀ, ਪਿੱਛੋਂ ਪ੍ਰਧਾਨ ਮੰਤਰੀ ਬਣੇ। ਉਹਨਾਂ ਨੂੰ ਵੀ ਮੈਂ ਇਹੀ ਪ੍ਰਸ਼ਨ ਪੁੱਛਦਾ ਰਿਹਾ। ਸਭ ਨੇ ਕਿਹਾ ਕਿ ਪਰਮਾਤਮਾ ਨੇ ਲਿਆਤੀ ਇਹ ਤਬਦੀਲੀ, ਅਸੀਂ ਨਹੀਂ ਲਿਆਂਦੀ ਆਪਦੇ ਸੁਭਾਅ ਦੇ ਵਿੱਚ। ਤੇ ਡਾਕਟਰ ਸ਼ੋਰੀ ਇੱਕ ਐਸਾ ਚਮਤਕਾਰ ਸੀ ਜਿਨ੍ਹਾਂ ਨੇ ਜੋ ਉਹਨਾਂ ਦੇ ਸ਼ੁਰੂ ਤੋਂ ਨੌਜਵਾਨੀ ਵਿੱਚ, ਉਸ ਸਮੇਂ ਇਹਨਾਂ ਦੇ ਪਿਤਾ ਆਪਣਾ ਪੰਡਿਤ ਗੁਰਪਿਆਰੀ ਰਾਮ ਵੀ ਸੀ, ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਇਹ ਜਦੋਂ ਇੱਧਰ ਸਾਡੇ ਕੋਲੇ ਆਏ ਗੁਆਂਢ ਦੇ ਵਿੱਚ, ਉਹੀ ਸੁਭਾਅ ਰੱਖਿਆ। ਇਹ ਨਹੀਂ ਕਿ ਉਹਨਾਂ ਨੂੰ ਜ਼ਿੰਦਗੀ ਦੀ ਕੋਈ ਚਿੰਤਾ ਨਹੀਂ ਸੀ ਜਾਂ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਹੀਂ ਸੀ, ਮੈਂ ਸਮਝਦਾ ਬਹੁਤ ਜ਼ਿਆਦਾ ਸੀ, ਪਰੰਤੂ ਇਸ ਦੇ ਬਾਵਜੂਦ ਉਹਨਾਂ ਨੇ ਆਪਣੀ ਮੁਸਕਰਾਹਟ ਨੂੰ ਤੇ ਉਸ ਨੂੰ ਜਿੰਦਾ ਰੱਖਿਆ। ਮੈਂ ਆਪਣੀ ਡਾਇਰੀ ਦੇ ਵਿੱਚ ਲਿਖਿਆ ਕਿ ਡਾਕਟਰ ਸੂਰਿਆਕਾਂਤ ਸ਼ੋਰੀ ਵਰਗਾ ਇਨਸਾਨ ਮਿਲ ਜਾਣਾ, ਮੈਂ ਸਮਝਦਾ ਕਿ ਉਹ ਦੇਵਤਾ ਤੇ ਰੱਬ ਦਾ ਰੂਪ ਮਿਲ ਜਾਣਾ, ਜਿੱਥੇ ਡਾਕਟਰ ਸੂਰਿਆਕਾਂਤ ਸ਼ੋਰੀ ਵਰਗਾ ਇਨਸਾਨ ਮਿਲ ਜੇ। ਹੁਣ ਮੈਨੂੰ ਦੱਸਿਆ ਕਿਸੇ ਨੇ ਕਿ ਡਾਕਟਰ ਸ਼ੋਰੀ ਤਾਂ ਜੀ ਬਿਮਾਰ ਨੇ, ਉਹ ਡਾਕਟਰ ਪ੍ਰਦੀਪ ਸ਼ਰਮਾ ਦੇ ਹਸਪਤਾਲ 'ਚ ਦਾਖਲ ਨੇ। ਮੈਂ ਕਿਹਾ ਮੈਨੂੰ ਨਹੀਂ ਪਤਾ ਲੱਗਿਆ, ਮੈਂ ਬਾਹਰ ਜਾਂਦਾ ਰਿਹਾ ਤੇ ਮੈਂ ਹੁਣੇ ਹੀ ਉਹਨਾਂ ਨੂੰ ਮਿਲ ਕੇ ਆਉਣਾ। ਕੁਦਰਤੀ ਐਸਾ ਹੁੰਦਾ, ਮੈਂ ਉੱਥੇ ਪਹੁੰਚਿਆ, ਮੈਂ ਕਿਹਾ ਡਾਕਟਰ ਸੂਰਿਆਕਾਂਤ ਕਹਿੰਦੇ ਜੀ ਇੱਕ ਸੌ ਦੋ ਨੰਬਰ ਕਮਰੇ 'ਚ ਨੇ। ਮੈਂ ਇੱਕ ਸੌ ਦੋ ਨੰਬਰ ਕਮਰੇ ਵਿੱਚ ਪਹੁੰਚ ਗਿਆ, ਉਹ ਕਹਿੰਦੇ ਜੀ ਹੁਣੇ ਹੀ ਥੱਲੇ ਲਿਆਏ ਨੇ, ਡਿਸਚਾਰਜ ਹੋਏ ਨੇ। ਮੈਂ ਥੱਲੇ ਪਹੁੰਚਿਆ ਤੇ ਪਰਮਜੀਤ ਸਿੰਘ ਭਾਰਦਵਾਜ ਜਿਹੜੇ ਉਹਨਾਂ ਦੇ ਬੇਟੇ ਨੇ, ਬਹੁਤ ਸੇਵਕ ਰਹੇ ਆ, ਉਹਨਾਂ ਦੇ ਬਹੁਤ ਸੇਵਾ ਕਰੀ ਆ। ਉਹ ਡਾਕਟਰ ਸਾਹਿਬ ਉੱਥੇ ਪਏ ਸੀ ਬੈੱਡ ਤੇ, ਉੱਥੇ ਉਹਨਾਂ ਦੇ ਦਮਾਦ ਤੇ ਉਹਨਾਂ ਦੀ ਲੜਕੀ ਉਹਨਾਂ ਦੇ ਨਾਲ ਖੜੇ ਸੀ। ਮੈਂ ਉੱਥੇ ਜਾ ਕੇ ਮਿਲਿਆ, ਬਹੁਤ ਉਹਨਾਂ ਨੇ ਮੈਨੂੰ ਬਹੁਤ ਹੀ ਖੁਸ਼ ਹੋਏ ਕਿ ਤੁਸੀਂ ਆਏ ਹੋ। ਮੈਂ ਕਿਹਾ ਮੈਨੂੰ ਪਤਾ ਨਹੀਂ ਲੱਗਿਆ ਸੀ ਪਹਿਲਾਂ ਕਿ ਤੁਸੀਂ ਬਿਮਾਰ ਚੱਲ ਰਹੇ ਹੋ, ਮੈਂ ਤਾਂ ਆਉਣਾ ਹੀ ਸੀ। ਉੱਥੇ ਮੇਰੀ ਗੱਲਬਾਤ ਹੋਈ ਤੇ ਭਾਣਾ ਐਸਾ ਕੁਦਰਤ ਦਾ, ਰੱਬ ਦਾ, ਅਕਾਲ ਪੁਰਖ ਦਾ, ਕਿ ਮੈਂ ਜਿਸ ਦਿਨ ਸਲਾਹ ਬਣਾਈ ਕਿ ਅੱਜ ਡਾਕਟਰ ਸਾਹਿਬ ਕੋਲ ਫੇਰ ਜਾਊਂ ਤੇ ਡੇਢ ਦੋ ਘੰਟੇ ਲਾ ਕੇ ਆਊਂ। ਪਿਛਲੀਆਂ ਬਹੁਤ ਗੱਲਾਂ ਮੇਰੇ ਯਾਦ ਆਈ ਜਾਂਦੀਆਂ ਨੇ, ਮੈਂ ਕਿਹਾ ਉਹ ਸਾਰੀਆਂ ਤੇ ਮੈਂ ਉਹਨਾਂ ਨਾਲ ਕਰੂੰਗਾ। ਤਾਂ ਨਾਲ ਦੀ ਨਾਲ ਮੈਨੂੰ ਸੂਚਨਾ ਮਿਲੀ ਕਿ ਡਾਕਟਰ ਸਾਹਿਬ ਅਕਾਲ ਚਲਾਣਾ ਕਰ ਗਏ। ਫਿਰ ਮੈਂ ਇਹਨਾਂ ਦੇ ਘਰੇ ਪਹੁੰਚਿਆ, ਫਿਰ ਸੰਸਕਾਰ ਤੇ ਉਸ ਹਾਜ਼ਰ ਆਇਆ। ਸੋ ਅਜਿਹਾ ਗੁਆਂਢੀ ਮਿਲ ਜਾਣਾ, ਮੈਂ ਸਮਝਦਾ ਇੱਕ ਅਜਿਹਾ ਇਨਸਾਨ ਮਿਲ ਜਾਣਾ ਜਿਹਨੇ ਕਰਮ ਕਾਂਡ 'ਚ ਯਕੀਨ ਨਹੀਂ ਰੱਖਿਆ, ਪਰੰਤੂ ਕਰਮਾਂ ਦੇ ਵਿੱਚ ਯਕੀਨ ਰੱਖਿਆ।
ਕਰਮ ਕਾਂਡ ਇੱਕ ਹੋਰ ਗੱਲ ਹੈ, ਪਰੰਤੂ ਕਰਮਾਂ ਦੇ ਵਿੱਚ ਯਕੀਨ ਰੱਖਣਾ ਇੱਕ ਹੋਰ ਗੱਲ ਹੈ। ਉਹ ਕਰਮ ਬਣਾਉਣੇ ਪੈਂਦੇ ਨੇ, ਮਿਹਨਤ ਨਾਲ ਢਾਲਣੇ ਪੈਂਦੇ ਨੇ ਤੇ ਉਹ ਬੜੀ ਰੱਬ ਦੀ ਬਖਸ਼ਿਸ਼ ਹੁੰਦੀ ਹੈ ਤੇ ਬੰਦਾ ਇਹ ਜਿਹੇ ਜਿਹੜੇ ਆ ਉਹ ਸਿਧਾਂਤਕ ਤੌਰ ਤੇ ਚੱਲਦਾ ਤੇ ਇਹ ਜਿਹੇ ਕਰਮ ਬਣਾਉਂਦਾ। ਤੇ ਇਸ ਕਰਮ ਯੋਗੀ ਨੂੰ, ਡਾਕਟਰ ਸੂਰਿਆ ਕਾਂਤ ਸ਼ੋਰੀ ਨੂੰ, ਜਿੱਥੇ ਮੈਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਡੂੰਘੇ ਸਦਮੇ ਤੇ ਅਫਸੋਸ ਵਿੱਚ ਹੈ, ਉੱਥੇ ਮੈਨੂੰ ਮਾਣ ਵੀ ਹੈ ਕਿ ਮੈਂ ਬਰਨਾਲੇ ਦੀ ਇੱਕ ਐਸੀ ਹਸਤੀ ਨੂੰ, ਇੱਕ ਐਸੀ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਿਹਾ ਜਿਹੜੀ ਕਿ ਬਰਨਾਲੇ ਸ਼ਹਿਰ ਵਿੱਚ, ਬਰਨਾਲੇ ਇਲਾਕੇ ਵਿੱਚ ਤੇ ਆਲੇ ਦੁਆਲੇ ਦੇ ਇਲਾਕੇ ਵਿੱਚ ਇੱਕ ਮੰਨੀ ਪਰਮੰਨੀ ਸ਼ਖਸੀਅਤ ਸੀ। ਮੈਨੂੰ ਉਹਨਾਂ ਨੇ ਇੱਕ ਦਿਨ ਖਾਸ ਤੌਰ ਤੇ ਮੇਰੇ ਨਾਲ ਗੱਲ ਕਰੀ, ਕਹਿੰਦੇ ਕਾਲਜ ਜਿਹੜਾ ਲਾਲ ਬਹਾਦਰ ਸ਼ਾਸਤਰੀ ਕਾਲਜ ਹੈ ਸਰਦਾਰ ਜੀ, ਉਹਦੇ ਚ ਅਹੁਦਾ ਲੈ ਲਓ, ਮੈਂ ਚਾਹੁੰਦਾ ਕਿ ਤੁਸੀਂ ਚਲਾਓ। ਮੈਂ ਕਿਹਾ ਜੀ ਡਾਕਟਰ ਸਾਹਿਬ, ਗੱਲ ਇਹ ਹੈ ਕਿ ਤੁਹਾਡਾ ਕਹਿਣਾ ਤਾਂ ਮੈਂ ਮੋੜ ਨਹੀਂ ਸਕਦਾ ਹੁੰਦਾ, ਪਰੰਤੂ ਮੈਨੂੰ ਉਹਦਾ ਦਿਲਚਸਪੀ ਨਹੀਂ ਹੈ ਵੀ ਮੈਂ ਕਾਲਜ ਚਲਾਵਾਂ, ਸਾਰਾ ਸਮਾਂ ਜਿਹੜਾ ਹੈ ਉੱਧਰ ਹੀ ਲੱਗ ਗਿਆ ਕਰੂ, ਮੈਨੂੰ ਹੋਰ ਕੰਮਾਂ ਦੇ ਵਿੱਚ ਦਿਲਚਸਪੀ ਹੈ, ਮੈਂ ਉੱਧਰ ਜਾਣਾ।